ਕਹਿੰਦਾ ਨਾ ਵੀ ਔਰਤ ਧਰਮੀ ਨਹੀਂ ਬਣ ਸਕਦੀ, ਵੀ ਤੂੰ ਤੇ ਆਪਣੇ ਹੱਕ ਲਈ ਫਿਰਦਾ ਵੀ ਜੇ ਪਤਨੀ ਚੜ੍ਹਾਈ ਕਰਦੀ ਹੈ ਤੇ ਪਤਨੀ ਚੜ੍ਹਾਈ ਕਰਦੀ ਪਤੀ ਸ਼ਾਦੀ ਹੋਰ ਕਰ ਸਕਦਾ। ਦੁਨੀਆ ਦੇ ਵਿੱਚ ਪਤਨੀ ਤੋਂ ਬਿਨਾਂ ਰਿਸ਼ਤੇ ਹੋਰ ਕਿਹੜੇ ਬਣਦੇ ਦੱਸ? ਕਹਿੰਦੇ ਵੀ ਪਤੀ ਤੇ ਪਤਨੀ ਜੁੜਦੇ ਆ ਤੇ ਰਿਸ਼ਤੇ ਫੇਰ ਹੀ ਪੈਦਾ ਹੁੰਦੇ ਨਾ ਅੱਗੋਂ। ਤੇ ਉਹਨੂੰ ਤੂੰ ਫਿਰ ਮਾੜਾ ਕਹਿਣਾ ਕਹਿੰਦੇ, ਤੂੰ ਮਾੜਾ ਕਹਿਣਾ ਕਹਿੰਦੇ ਔਰਤ ਨੂੰ। ਫਿਰ ਜਿਹੜਾ ਸਾਧ ਸੰਗਤ ਜੀ ਸਤਿਗੁਰ ਕਹਿੰਦੇ ਵੀ ਔਰਤ ਨੂੰ ਮਾੜਾ ਕਿਉਂ ਕਹਿਣਾ ਤੂੰ, ਫਿਰ ਵੀ ਤੂੰ ਪੈਰ ਦੀ ਜੁੱਤੀ ਕਹਿ ਰਿਹਾ ਉਹਨੂੰ, ਫਿਰ ਵੀ ਇਹ ਗੱਲਾਂ ਤੂੰ ਕਹਿਣਾ ਵੀ ਇਹ ਤਾਂ ਬਘਿਆੜਨਾ, ਔਰਤ ਵਾਸਤੇ ਇਹ ਸ਼ਬਦ ਕਹਿਣਾ ਤੂੰ। ਤੇ ਗੱਲਾਂ ਸੰਗਤ ਜੀ ਨੋਟ ਕਰਿਓ, ਇੱਥੇ ਵਿਚਾਰਧਾਰਾ ਇਦਾਂ ਦੀਆਂ ਵੀ ਚੱਲੀਆਂ ਜਿੱਥੇ ਕਿਹਾ ਜਾਂਦਾ ਸੀ ਨਾ ਵੀ ਔਰਤ ਬਘਿਆੜਨਾ, ਔਰਤ ਸ਼ੂਦਰ ਦੇ ਬਰਾਬਰ ਆ, ਇਹਨੂੰ ਧਰਮੀ ਹੋਣ ਦਾ ਵੀ ਕੋਈ ਹੱਕ ਨਹੀਂ ਹੈ। ਤੇ ਜਿੱਦਣ ਇਦਾਂ ਦੀਆਂ ਗੱਲਾਂ ਸਾਧ ਸੰਗਤ ਜੀ ਹੋਈਆਂ ਨਾ ਇੱਥੇ, ਤੇ ਅਗਲਿਆਂ ਨੂੰ ਪੀੜ ਲੱਗੀ, ਦੁੱਖ ਲੱਗਿਆ ਅਗਲਿਆਂ ਨੂੰ ਵੀ ਇਹ ਵਿਚਾਰਧਾਰਾ ਕਿਹੜੀ ਪੈਦਾ ਹੋ ਗਈ ਨਵੀਂ। ਤੇ ਸਤਿਗੁਰੂ ਕਬੀਰ ਸਾਹਿਬ ਵਰਗੇ ਸੰਗਤ ਜੀ, ਭਗਤ ਰਵਿਦਾਸ ਸਾਹਿਬ ਵਰਗੇ ਯੋਧੇ ਇਦਾਂ ਨਹੀਂ ਖੜਾ ਹੋਏ ਸੀ ਬ੍ਰਾਹਮਣ ਦੇ ਖਿਲਾਫ। ਇਹ ਸੋਚਾਂ ਸੀ ਬ੍ਰਾਹਮਣ ਦੀਆਂ। ਇਹ ਜਿਹੜੀ ਸੋਚ ਲੈ ਕੇ ਅਗਲੇ ਨੇ ਸਾਧ ਸੰਗਤ ਜੀ ਕ੍ਰਾਂਤੀਕਾਰੀ ਨਾ ਕਦਮ ਚੱਕੇ ਸੀ, ਇਨਕਲਾਬੀ ਯੋਧੇ ਇਹ ਆ ਸਾਡੇ ਮਹਾਨ ਯੋਧੇ, ਜਿਨ੍ਹਾਂ ਨੇ ਸੰਗਤ ਜੀ ਸਿਰਫ ਇੱਕ ਕਹਿ ਲਓ ਖਿੱਤੇ ਲਈ ਨਹੀਂ, ਮਨੁੱਖਤਾ ਦੇ ਲਈ ਸਾਧ ਸੰਗਤ ਜੀ ਲੜਾਈਆਂ ਲੜੀਆਂ ਨੇ। ਭਗਤ ਕਬੀਰ ਸਾਹਿਬ ਵਰਗੇ, ਭਗਤ ਰਵਿਦਾਸ ਸਾਹਿਬ ਵਰਗੇ। ਤੇ ਅਸੀਂ ਇਹਨਾਂ ਨੂੰ ਭੁਲਾ ਚੁੱਕੇ ਹਾਂ, ਮਾਫ ਕਰਿਆ ਜੀ। ਅੱਜ ਦੁਨੀਆ ਦੇ ਉੱਤੇ ਸੰਗਤ ਜੀ ਚੱਲਦੀਆਂ ਪਰੰਪਰਾਵਾਂ ਸਨ ਨਾ ਜਿਹੜੀਆਂ, ਜਿਨ੍ਹਾਂ ਨੂੰ ਕਹਿ ਲਓ ਵੀ ਧਰਮ ਦਾ ਨਾਂ ਦੇ ਕੇ ਚਲਾਇਆ ਜਾਂਦਾ ਸੀ, ਤੇ ਉਹ ਧਰਮ ਵੀ ਇਦਾਂ ਦਾ ਜਿਹਦੇ ਨਾਲ ਸਾਧ ਸੰਗਤ ਜੀ ਵਿਤਕਰੇ ਖੜੇ ਹੁੰਦੇ ਸੀ ਦੁਨੀਆ ਵਿੱਚ। ਤੇ ਸਤਿਗੁਰੂ ਗੁਰੂ ਨਾਨਕ ਦਾ ਦਰ ਕਹਿੰਦਾ ਵੀ ਇੱਦਾਂ ਦਾ ਧਰਮ ਨਹੀਂ ਚਾਹੀਦਾ ਸਾਨੂੰ, ਸਾਨੂੰ ਨਹੀਂ ਲੋੜ ਇੱਦਾਂ ਧਰਮ ਦੀ। ਸਤੀ ਪ੍ਰਥਾ ਤੁਸੀਂ ਸੁਣਿਆ ਹੋਵੇਗਾ, ਬਾਲ ਵਿਵਾਹ, ਬਾਲ ਤੋਂ ਭਾਵ ਛੋਟੀ ਉਮਰੇ ਹੀ ਜਿਹੜੇ ਵਿਆਹ ਕਰਦੇ ਨੇ, ਲੜਕੀ ਦਾ ਛੋਟੀ ਉਮਰ 'ਚ ਵਿਆਹ ਕਰਨਾ।
ਸਤੀ ਪ੍ਰਥਾ ਸੰਗਤ ਜੀ, ਪਤੀ ਦੀ ਚਿਖਾ ਦੇ ਵਿੱਚ ਪਤਨੀ ਨੂੰ ਵੀ ਜਲਾ ਦੇਣਾ, ਇਹ ਵਿਚਾਰਧਾਰਾਵਾਂ ਨਾ ਜਿਹੜੀਆਂ ਪ੍ਰਥਾਵਾਂ ਬਣੀਆਂ ਸੀ, ਜਿਨ੍ਹਾਂ ਨੂੰ ਲੋਕ ਮਰਿਆਦਾ ਕਹਿ ਰਹੇ ਸੀ, ਇਹ ਗੁਰੂ ਨਾਨਕ ਦੇ ਦਰ ਨੇ ਬੰਦ ਕਰਵਾਈਆਂ ਨੇ ਜੀ। ਪੜ੍ਹਿਓ ਇਤਿਹਾਸ ਕਦੇ, ਖਤਮ ਕੀਤੀਆਂ ਸਤਿਗੁਰ ਦੇ ਦਰ ਨੇ। ਤੇ ਇੱਥੇ ਹੀ ਸੰਗਤ ਜੀ ਉਹ ਕਹਿੰਦਾ ਸੀ ਪੰਡਤ ਵੀ ਔਰਤ ਧਰਮੀ ਨਹੀਂ ਬਣ ਸਕਦੀ। ਤੇ ਕੱਲ੍ਹ ਵੀ ਆਪਾਂ ਗੱਲ ਸਮਝੀ ਹੈ ਵੀ ਜ਼ੋਰ ਹੀ ਨਹੀਂ ਲੱਗਦਾ ਇਹਨਾਂ ਦਾ। ਉਹ ਕਹਿੰਦਾ ਸੀ ਨਾ ਵੀ ਜਨੇਊ ਔਰਤ ਪਹਿਨ ਨਹੀਂ ਸਕਦੀ, ਇੱਥੇ ਜਿਹੜਾ ਜ਼ੋਰ ਹੀ ਨਹੀਂ ਲੱਗ ਰਿਹਾ, ਬਾਕੀ ਸਾਰੀ ਵਾਹ ਲਾ ਲਈ ਇਹਨਾਂ ਨੇ। ਤੇ ਜਿਹੜੇ ਆ ਪੰਥ ਦੋਖੀ ਨੇ ਨਾ, ਪੰਥ ਦੀ ਕਹਿ ਲਓ ਵੀ ਬੇੜੀ ਦੇ ਵਿੱਚ, ਸਿੱਖ ਕੌਮ ਦੀ ਬੇੜੀਆਂ 'ਚ ਵੱਟੇ ਪਏ ਹੋਏ ਨੇ ਜਿਹੜੇ, ਤੇ ਉਹਨਾਂ ਦਾ ਸੰਗਤ ਦੀ ਜ਼ੋਰ ਹੀ ਨਹੀਂ ਬਸ ਚੱਲ ਰਿਹਾ। ਇੱਦਾਂ ਦੇ ਹੁਕਮਨਾਮੇ ਕਿਉਂ ਨਾ ਲਾਗੂ ਕਰ ਦੇਣਾ ਵੀ ਔਰਤ ਨਾ ਖੰਡੇ ਕੀ ਪੌਲ ਨਹੀਂ ਲੈ ਸਕਦੀ, ਜ਼ੋਰ ਨਹੀਂ ਲੱਗ ਰਿਹਾ ਉਹਨਾਂ ਦਾ। ਬਾਕੀ ਬਹੁਤ ਕੁਝ ਚੱਲ ਰਿਹਾ ਇੱਥੇ। ਕਹਿੰਦੇ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਔਰਤ ਬਹਿ ਕੇ ਪਾਠ ਵੀ ਨਹੀਂ ਕਰ ਸਕਦੀ, ਗੁਰਬਾਣੀ ਕੀਰਤਨ ਨਹੀਂ ਕਰ ਸਕਦੀ। ਤੇ ਉਹ ਤਾਂ ਜਿਹੜਾ ਕਹਿ ਰਹੇ ਵੀ ਪੰਜ ਪਿਆਰਿਆਂ ਵਿੱਚ ਸ਼ਾਮਲ ਵੀ ਨਹੀਂ ਹੋ ਸਕਦੀ ਔਰਤ। ਇਹਨਾਂ ਨੂੰ ਵੇਖਿਆ ਕਰੋ ਵੀ ਇਹ ਸੋਚਾਂ ਬਾਬੇ ਸਾਧ ਕਿੱਥੋਂ ਲੈ ਕੇ ਆਉਂਦੇ ਆ। ਲੱਗ ਨਹੀਂ ਰਿਹਾ ਅੱਜ ਵੀ ਉਹੀ ਉਹ ਪੰਡਤ ਹਰਦਿਆਲ ਜਿਹੜਾ ਕਹਿ ਰਿਹਾ ਸੀਗਾ ਵੀ ਤੇਰੀ ਭੈਣ ਨਹੀਂ ਪਾ ਸਕਦੀ, ਵੀ ਉਹੀ ਚੋਲਾ ਪਾ ਕੇ ਜਿਵੇਂ ਆ ਗਿਆ ਹੁੰਦਾ, ਜਿਹੜੇ ਕਹਿੰਦੇ ਨਾ ਵੀ ਔਰਤ ਪਾਠ ਹੀ ਨਹੀਂ ਕਰ ਸਕਦੀ। ਹੈਰਾਨਗੀ ਨਹੀਂ ਹੁੰਦੀ ਸਾਧ ਸੰਗਤ। ਤੇ ਇਸ ਲਈ ਸੰਗਤ ਜੀ ਗੱਲ ਜਿਹੜੀ ਆਪਾਂ ਸਮਝ ਰਹੇ ਆ ਨਾ ਵੀ ਸਤਿਗੁਰ ਕਹਿੰਦੇ ਵੀ ਉਹ ਦਇਆ ਲੈ ਕੇ ਆ, ਸੰਤੋਖ ਕਹਿੰਦੇ ਲੈ ਕੇ ਆ, ਸਬਰ ਲੈ ਕੇ ਆ ਜ਼ਿੰਦਗੀ ਵਿੱਚ। ਤੇ ਉਵੇਂ ਜਿਹੜੇ ਕਹਿੰਦੇ ਤੂੰ ਧਰਮੀ ਕਹਿ ਰਿਹਾ ਆਪਣੇ ਆਪ ਨੂੰ, ਉਦਾਂ ਤੂੰ ਬਹੁਤ ਵੱਡਾ ਧਰਮੀ ਬਣਦਾ। ਤੇ ਜਿਹੜਾ ਨਾ ਕੱਲ੍ਹ ਦਾ ਸ਼ਲੋਕ ਸੰਗਤ ਜੀ ਬਹਿ ਕੇ ਜਿਹੜਾ ਵਿਚਾਰ ਕਰਿਓ, ਤੁਸੀਂ ਜਿਹੜੇ ਸਹਿਜ ਪਾਠ ਕਰ ਸਕਦੇ ਹੋ, ਜਿਹੜੀਆਂ ਸਤਿਗੁਰ ਜੀ ਨੇ ਗੱਲਾਂ ਕਹੀਆਂ ਨੇ ਨਾ ਉਹਦੇ ਵਿੱਚ ਦਇਆ ਦੀ ਗੱਲ ਕੀਤੀ ਸਤਿਗੁਰ ਨੇ, ਸੰਤੋਖ ਦੀ, ਜਤ ਸਤ ਦੀ ਗੱਲ ਸਮਝਾਈ ਸਤਿਗੁਰ ਨੇ। ਇਹ ਗੱਲਾਂ ਆਮ ਨਹੀਂ ਸੀ।
ਦਇਆ ਧਰਮ ਜਤ ਸੱਤ ਸੰਗਤ ਜੀ, ਆਪਾਂ ਕਹਿੰਦੇ ਨੇ ਵੀ ਜਤ ਸੱਤ ਦਾ ਕੀ ਮਤਲਬ ਆ? ਜਤ ਸੱਤ ਰੱਖਣਾ, ਇਹਦੇ ਵੀ ਬਹੁਤ ਵੱਡੇ ਕਾਰਨ ਹੈ ਜੀ। ਧਰਮੀ ਜਿਹੜਾ ਹੋਣ ਦੇ ਸਾਧ ਸੰਗਤ ਜੀ ਵਿਖਾਵੇ ਵਜੋਂ ਬਹੁਤ ਵੱਡੇ ਕਾਰਨ ਸੀ ਇਹ ਵੀ। ਕਿਉਂ? ਕਿਉਂ ਤੂੰ ਜਤੀ ਵੀ ਨਹੀਂ ਹੈਗਾ, ਸੱਤ ਵੀ ਸਤਿਗੁਰ ਕਹਿੰਦੇ ਨਹੀਂ ਤੇਰੇ ਕੋਲ, ਉਦਾਂ ਤੂੰ ਧਰਮੀ ਹੈ ਕਹਿਣ ਨੂੰ, ਪਰ ਮਾਫੀ ਮੰਗਾਂ ਜਿਹੜੀ ਬੇਨਤੀ ਮੈਂ ਕਰਨ ਲੱਗਾ, ਉਦਾਂ ਸਤਿਗੁਰ ਕਹਿੰਦੇ ਧਰਮੀ ਹੈ ਤੂੰ ਬੜਾ ਵੱਡਾ, ਪਰ ਇੱਥੇ ਨਾ ਕਹਿੰਦੇ ਵੀ ਤੂੰ ਜਿਹੜਾ ਪਤਾ ਹੀ ਨਹੀਂ ਕਹਿੰਦੇ ਵੀ ਇੰਨੇ ਇੱਥੇ ਤੂੰ ਮੰਦ ਕਰਮ ਕੀਤੇ ਧਰਮ ਦੇ ਨਾਂ ਤੇ, ਇੰਨੇ ਮੰਦ ਕਰਮ। ਤਾਂ ਹੀ ਜਿਹੜੇ ਬਾਬੇ ਨੇ ਗੱਲ ਕਹੀ ਸੀ ਵੀ ਜਤ ਸੱਤ ਲਿਆ ਜ਼ਿੰਦਗੀ ਵਿੱਚ, ਦਇਆ ਥੋੜ੍ਹੀ ਜਿਹੀ ਲੈ ਕੇ ਆ ਜ਼ਿੰਦਗੀ ਵਿੱਚ, ਵੀ ਕਿਉਂ ਜਿਹੜੇ ਲੋਕਾਂ ਨੂੰ ਮਰਾਉਣ ਲੜਾਉਣ ਲੱਗਿਆ ਹੋਇਆ। ਦਇਆ ਕਹਿੰਦੇ ਜ਼ਿੰਦਗੀ 'ਚ ਨਹੀਂ ਤੇਰੇ ਦਿਲ ਵਿੱਚ, ਤੇਰਾ ਕਹਿੰਦੇ ਢਿੱਡ ਨਹੀਂ ਰੱਜ ਰਿਹਾ, ਕਹਿੰਦੇ ਘਰਾਂ ਦੇ ਕਹਿੰਦੇ ਘਰ ਵੀ ਖਾ ਗਿਆ ਤੂੰ, ਬੰਦਿਆਂ ਦੇ ਬੰਦੇ ਖਾ ਜਾਂਦਾ ਕਹਿੰਦੇ ਤੂੰ। ਤਾਂ ਹੀ ਜਿਹੜਾ ਬਾਬੇ ਦੀ ਬਾਣੀ ਕਹਿੰਦੀ ਸੀ ਨਾ ਸਾਧ ਸੰਗਤ ਵੀ ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਾਵੇਂ ਜੀਆਂ ਘਾਏ। ਜੀਆਂ ਦਾ ਸਤਿਗੁਰ ਕਹਿੰਦੇ ਵੀ ਘਾਣ ਕਰਕੇ ਤੀਰਥਾਂ ਤੇ ਨਹਾਉਣਾ ਤੂੰ ਜੀ ਖਾ ਰਿਹਾ ਕਹਿੰਦੇ, ਜੀਵ ਹੱਤਿਆ ਕਰ ਰਿਹਾ ਕਹਿੰਦੇ ਤੂੰ। ਜੀ ਮਾਰਨ ਤੋਂ ਭਾਵ ਇਹ ਨਹੀਂ ਹੈ ਵੀ ਬ੍ਰਾਹਮਣ ਜਿਹੜਾ ਤਲਵਾਰ ਚੱਕ ਕੇ ਤੁਰਿਆ ਫਿਰਦਾ। ਉਹਨੇ ਸੰਗਤ ਜੀ ਕਾਇਦੇ ਕਾਨੂੰਨ ਹੀ ਇਦਾਂ ਦੇ ਬਣਾਏ ਸੀ ਵੀ ਜਿਹਦੇ ਨਾਲ ਕਹਿ ਲਓ ਇਨਸਾਨੀਅਤ ਦਾ ਘਾਣ ਹੁੰਦਾ ਹੋਵੇ। ਕਾਇਦੇ ਕਾਨੂੰਨ ਹੀ ਇਦਾਂ ਦੇ ਸੀ ਉਹਦੇ। ਮੰਨੂ ਸਿਮਰਤੀਆਂ ਨਾ ਸਾਧ ਸੰਗਤ ਪੜ੍ਹ ਕੇ ਦੇਖਿਓ, ਮੰਨੂ ਸਿਮਰਤੀਆਂ ਜਿਨ੍ਹਾਂ ਦੇ ਵਿੱਚ ਸਾਧ ਸੰਗਤ ਜੀ ਗੱਲੀਂ ਬਾਤੀਂ ਕਹਿ ਲਓ ਵੀ ਇੱਕ ਦੂਜੇ ਦਾ ਨਾ ਕਤਲੇਆਮ ਕੀਤਾ ਹੋਇਆ, ਇੱਕ ਦੂਜੇ ਨੂੰ ਕਹਿੰਦੇ ਮਾਰਨਾ ਹੀ ਆ। ਕਾਨੂੰਨ ਹੀ ਸਾਧ ਸੰਗਤ ਜੀ ਮਾਰ ਰਹੇ ਆ ਬਸ ਇੱਕ ਦੂਜੇ ਨੂੰ। ਸਤਿਗੁਰ ਕਹਿੰਦੇ ਵੀ ਕਾਨੂੰਨ ਹੀ ਤੇਰੇ ਇਦਾਂ ਦੇ ਆ ਵੀ ਜਿਹਦੇ ਨਾਲ ਮਰਦਾ ਬੰਦਾ। ਤੇ ਕਾਨੂੰਨ ਹੈ ਕਿੱਦਾਂ ਦੇ ਆ ਜੀ? ਕਹਿੰਦੇ ਵੀ ਸਵਰਗ ਲੈਣੇ ਆ, ਕਹਿੰਦੇ ਵੀ ਮੈਂ ਦਿੰਨਾ ਸਵਰਗ ਤੁਹਾਨੂੰ, ਕਾਸ਼ੀ ਦੇ ਵਿੱਚ ਆਰਾ ਲੱਗਿਆ ਹੋਇਆ ਜੀ, ਤੇ ਆਪਣਾ ਸਾਰਾ ਕੁਝ ਜਿਹੜਾ ਕਹਿੰਦੇ ਦਾਨ ਕਰਦੇ ਤੇ ਉਸ ਆਰੇ ਦੇ ਥੱਲੇ ਚਰਵਾ ਲਓ ਆਪਣੇ ਆਪ ਨੂੰ, ਤੈਨੂੰ ਸਵਰਗ ਮਿਲ ਜਾਣਾ। ਇੱਦਾਂ ਦੇ ਕਾਨੂੰਨ ਬਣਾਏ ਜੀ ਉਹਨੇ, ਜਿਹਦੇ ਨਾਲ ਜੀਵ ਹੱਤਿਆ ਹੁੰਦੀ ਆ। ਤੇ ਕੇਸ ਕੀਹਤੇ ਪੈਣਾ ਚਾਹੀਦਾ ਜੀ? ਆਗੂ ਤੇ, ਵੀ ਆ ਜਾ ਇੱਧਰ, ਵੀ ਕਾਨੂੰਨ ਵੀ ਤੂੰ ਬਣਾਏ ਆ ਨਾ। ਕਹਿੰਦੇ ਆਪਣਾ ਸਾਰਾ ਕੁਝ ਕਹਿੰਦੇ ਦਾਨ ਪੁੰਨ ਕਰਕੇ, ਵੀ ਇੱਦਾਂ ਦਾ ਇੱਕ ਬੋਹੜ ਦਾ ਦਰਖਤ ਸੀ, ਉਹ ਪੱਟਿਆ ਗਿਆ ਹੁਣ, ਉਹ ਵੀ ਸੀ ਇੱਕ। ਕਹਿੰਦਾ ਵੀ ਉਹਦੇ ਤੋਂ ਛਾਲ ਮਾਰ ਦਿਓ, ਥੱਲੇ ਡਿੱਗ ਪਓ ਤੋਂ। ਇਹਨੂੰ ਵੀ ਧਰਮ ਗਿਣਿਆ ਸੀ ਜੀ ਇੱਥੇ। ਤੇ ਅੱਜ ਜਿਹੜੇ ਹੋਰ ਵੀ ਦੇਖਦੇ ਹੋ, ਅੱਜ ਵੀ ਚੱਲਦਾ ਬਹੁਤ ਕੁਝ। ਜਦੋਂ ਸਾਧ ਸੰਗਤ ਜੀ ਜਗਨਨਾਥਪੁਰੀ ਵਿੱਚ ਨਾ ਅੱਜ ਵੀ ਜਦੋਂ ਰਥ ਯਾਤਰਾ ਨਿਕਲਦੀ ਹੈ ਨਾ, ਰਥ ਯਾਤਰਾ, ਤੇ ਉਹ ਰਥ ਜਦੋਂ ਅੱਜ ਵੀ ਨਿਕਲਦਾ ਨਾ ਸਾਧ ਸੰਗਤ, ਲੋਕ ਥੱਲੇ ਪੈਂਦੇ ਉਹਦੇ, ਲੰਮੇ ਪੈ ਜਾਂਦੇ ਆ ਵੀ ਸਾਡੇ ਜਿਹੜਾ ਉੱਪਰ ਦੀ ਲੰਘ ਜੇ। ਲੋਕ ਨਾ ਕਾਹਲੇ ਆ ਮਰਨ ਵਾਸਤੇ ਵੀ ਸਾਡੇ ਉੱਪਰ ਦੀ ਲੰਘ ਜੇ ਰਥ, ਵੀ ਮਹਾਰਾਜ ਦਾ ਜਿਹੜਾ ਰਥ, ਠਾਕੁਰ ਦਾ ਰਥ ਆ ਨਾ, ਸਾਡੇ ਉੱਪਰ ਦੀ ਲੰਘ ਜੇ। ਇੱਦਾਂ ਦੇ ਹਾਲਾਤ ਆ ਜੀ ਲੋਕਾਂ ਦੇ, ਮਰਨ ਵਾਸਤੇ ਕਾਹਲੇ ਪਏ ਆ। ਪਰ ਨਾਮ ਕੀ ਹੈ ਜੀ? ਧਰਮ ਦਾ। ਤਾਂ ਜਿਹੜੇ ਬਾਬੇ ਨੇ ਕਿਹਾ ਸੀ ਵੀ ਬਾਹਮਣ ਨਹਾਵੈ ਜੀਆਂ ਘਾਏ, ਤਾਂ ਗੱਲਾਂ ਕਹੀਆਂ ਸੀ। ਫਿਰ ਵੀ ਧਰਮੀ ਜੀਵ ਹੱਤਿਆ ਵੀ ਕਰਕੇ, ਜੀਵਾਂ ਦਾ ਕਤਲੇਆਮ ਕਰਕੇ। ਤੇ ਇੱਥੇ ਹੀ ਸੰਗਤ ਦੀ ਗੱਲ ਖਤਮ ਨਹੀਂ ਹੁੰਦੀ, ਇੱਥੇ ਹੀ ਗੱਲ ਕਹਿ ਲਓ ਮੁੱਕਦੀ ਨਹੀਂ ਸੀ। ਇਹਨੂੰ ਸੰਗਤ ਜੀ ਇੱਦਾਂ ਨਾ ਸਮਝ ਲਿਓ, ਪਰ ਇੱਥੇ ਧਰਮ ਦੇ ਨਾਂ ਤੇ ਜੋ ਕੁਝ ਵੀ ਚੱਲਦਾ ਸੀ ਨਾ, ਤਾਂ ਪੰਡਤ ਨੂੰ ਗੁਰੂ ਨਾਨਕ ਦੇਵ ਨੇ ਸਵਾਲ ਕੀਤੇ ਸੀ ਵੀ ਬੰਦਾ ਤਾਂ ਕਹਿੰਦੇ ਤੂੰ ਮਾਰਦਾ, ਪਰਿਵਾਰ ਉਹਦਾ ਦਾਨ ਵਿੱਚ ਲੈ ਲਿਆ, ਵੀ ਇੰਨਾ ਹੀ ਸਿਆਣਾ ਸੀ ਵੀ ਦਾਨ ਚ ਲੈ ਲਿਆ ਤੂੰ। ਤਾਂ ਕਿਹਾ ਸੀ ਮਹਾਰਾਜ ਨੇ ਵੀ ਉਹ ਜੱਤ ਸੱਤ ਵੀ ਲੈ ਕੇ ਆ, ਕਹਿੰਦੇ ਵੀ ਤੂੰ ਰੱਜਦਾ ਨਹੀਂ, ਤੇਰਾ ਢਿੱਡ ਨਹੀਂ ਭਰਦਾ, ਵੀ ਉੱਦਾਂ ਕਹਿੰਦੇ ਤੂੰ ਜਨੇਊ ਵੀ ਪਹਿਨਿਆ ਹੋਇਆ, ਜਨੇਊ ਪਾਇਆ ਕਹਿੰਦੇ। ਤੇ ਪਹਿਲਾਂ ਮਾਫੀ ਮੰਗਾਂ ਜੀ, ਇੱਦਾਂ ਵੀ ਚੱਲਦਾ ਰਿਹਾ। ਜਦੋਂ ਸਤਿਗੁਰ ਨੇ ਤਾਂ ਹੀ ਬਾਲ ਵਿਆਹ ਬੰਦ ਕਰਵਾਏ ਸੀ ਨਾ। ਕਰਦਾ ਕੀ ਸੀ ਜੀ ਪੰਡਤ?
ਕਹਿੰਦਾ ਸੀ ਵੀ ਜੇ ਆਪਣੀ ਪੁੱਤਰੀ ਦਾ ਕਹਿੰਦੇ ਵੀ ਮੈਂ ਤੇਰਾ ਕਹਿੰਦੇ ਪ੍ਰੋਹਤ ਹਾਂ, ਵੀ ਤੂੰ ਬੇਟੀ ਦਾ ਵਿਆਹ ਕਰਨਾ ਆਪਣੀ ਦਾ, ਆਪਣੀ ਧੀ ਦਾ ਵਿਆਹ ਕਰਨਾ ਤੂੰ। ਤੇ ਉਹਨੂੰ ਕਹਿੰਦਾ ਸੀ ਵੀ ਇੱਕ ਜੇ ਰਾਤ ਦੇ ਲਈ, ਰਾਤ ਲਈ ਵੀ ਤੈਨੂੰ ਰੱਬ ਦੇ ਘਰ ਛੱਡਣਾ ਪੈਣਾ ਇੱਕ ਰਾਤ ਵਾਸਤੇ, ਉਹਨੂੰ ਭੋਗ ਲੱਗੇਗਾ ਕਹਿੰਦਾ। ਤੇ ਲੋਕ ਸੰਗਤ ਜੀ ਵਿਆਹੁਣ ਤੋਂ ਪਹਿਲਾਂ ਕਰਦੇ ਨੇ ਮੂਰਤੀਆਂ ਦੇ ਨਾਲ ਕਹਿ ਲਓ, ਪਹਿਲਾਂ ਕਹਿੰਦੇ ਜੀ ਮੂਰਤੀ ਨਾਲ ਵਿਆਹ ਹੋਣਾ ਇਹਦਾ। ਤੇ ਕਰਨਾ ਕੀ ਹੁੰਦਾ ਸੀ? ਲੱਗ ਨਹੀਂ ਰਿਹਾ ਵੀ ਕਿੱਥੋਂ ਤੱਕ ਸੰਗਤ ਜੀ ਧਰਮੀ ਬੰਦੇ ਗਰਕੇ ਹੋਏ ਸੀ। ਵਿਆਹ ਤੋਂ ਪਹਿਲਾਂ ਇੱਕ ਜਿਹੜਾ ਰਾਤ ਪੁਜਾਰੀ ਦੇ ਨਾਲ ਇੱਦਾਂ ਹੁੰਦਾ ਰਿਹਾ ਜੀ ਇੱਥੇ, ਇੱਦਾਂ ਦਾ ਧਰਮ ਸੀ। ਤੇ ਤਾਂ ਗੱਲ ਕਹੀ ਸੀ ਮਹਾਰਾਜ ਨੇ, ਕਹਿੰਦੇ ਵੀ ਤੂੰ ਉੱਦਾਂ ਬਹੁਤ ਖਾਨਾ, ਕਹਿੰਦੇ ਧਰਮੀ ਬਹੁਤ ਬਣਦਾ, ਤੇ ਇੱਕ ਦਾਨ ਕਹਿੰਦੇ ਬਹੁਤ ਗਲਤ ਲੈਣਾ ਤੂੰ, ਕਹਿੰਦੇ ਹੋਰ ਤੇ ਕਹਿੰਦੇ ਦਾਨ ਲੈਣਾ ਹੀ ਲੈਣਾ ਤੂੰ, ਕਹਿੰਦੇ ਪਤਾ ਮੈਨੂੰ, ਕਹਿੰਦੇ ਤੇ ਇੱਕ ਦਾਨ ਬਹੁਤ ਗਲਤ ਲੈਣਾ ਕਹਿੰਦੇ ਤੂੰ, ਵੀ ਬਹੁਤ ਗਲਤ ਦਾਨ ਲੈਣਾ। ਕਹਿੰਦੇ ਉਹ ਵੀ ਜਿਵੇਂ ਦੀ ਜਜ਼ਮਾਨ ਦੀ ਪੁੱਤਰੀ ਹੈ ਨਾ, ਕਹਿੰਦੇ ਜਜ਼ਮਾਨ ਤੋਂ ਭਾਵ ਹੈ ਜੀ ਦਾਨ ਦੇਣ ਵਾਲਾ, ਜਜ਼ਮਾਨ। ਜੇ ਤੋਂ ਪੰਡਤ ਦਾਨ ਲੈਂਦਾ ਸੀ ਨਾ, ਉਹ ਜਜ਼ਮਾਨ ਕਿਹਾ ਜਾਂਦਾ ਸੀ ਉਹਨੂੰ। ਤੇ ਜਿਵੇਂ ਕਹਿੰਦੇ ਜਜ਼ਮਾਨ ਦੀ ਬੇਟੀ ਹੈ ਨਾ, ਉਵੇਂ ਤੇਰੀ ਆ। ਸਤਿਗੁਰ ਕਹਿੰਦੇ ਵੀ ਸ਼ਰਮ ਕਰਿਆ ਕਰ, ਜਦੋਂ ਕਹਿੰਦਾ ਨਾ ਵੀ ਬੇਟੀ ਵੀ ਦਾਨ ਦੇ ਦਿਓ ਮੈਨੂੰ, ਬੇਟੀ ਵੀ ਕਹਿੰਦੇ ਦਾਨ ਕਰ ਆਪਣੀ। ਇੱਥੇ ਤੇ ਸਤਿਗੁਰ ਕਹਿੰਦੇ ਵੀ ਸ਼ਰਮ ਕਰ ਮਾੜੀ ਮੋਟੀ, ਸ਼ਰਮ ਕਰ ਕਹਿੰਦੇ। ਸਾ ਪੁੱਤਰੀ ਜਜ਼ਮਾਨ ਕੀ ਸਾ ਤੇਰੀ ਮਹਾਰਾਜ ਕਹਿੰਦੇ, ਜਿਵੇਂ ਜਜ਼ਮਾਨ ਦੀ ਪੁੱਤਰੀ ਨਾ ਤੇਰੀ ਵੀ ਉਦਾਂ ਹੀ ਧੀ ਆ, ਤੇਰੀ ਵੀ ਧੀ ਆ। ਏਕ ਦਾਨ ਤੂੰ ਕਥਾਏਂ ਲਿਆ ਮਹਾਰਾਜ ਕਹਿੰਦੇ, ਇੱਕ ਦਾਨ ਕਹਿੰਦੇ ਤੂੰ ਬਹੁਤ ਗੰਦੀ ਥਾਂ ਤੇ ਲੈਣਾ, ਬਹੁਤ ਕੁਥਾਵਾਂ ਥਾਂ ਕਹਿੰਦੇ ਉਹ। ਜਦੋਂ ਸਤਿਗੁਰ ਕਹਿੰਦੇ ਵੀ ਤੂੰ ਇਹ ਮਰਿਆਦਾਵਾਂ ਦੱਸਦਾ ਨਾ ਲੋਕਾਂ ਵਿੱਚ, ਗੁਰੂ ਨਾਨਕ ਸਾਹਿਬ ਕਹਿੰਦੇ ਤੈਨੂੰ ਸ਼ਰਮ ਨਹੀਂ ਆਉਂਦੀ, ਉਹ ਤੂੰ ਜਨੇਊ ਪਾਇਆ। ਉੱਦਾਂ ਸਤਿਗੁਰ ਕਹਿੰਦੇ ਤੂੰ ਜਨੇਊ ਪਹਿਨਿਆ ਹੋਇਆ। ਤਾਂ ਜਿਹੜੇ ਬਾਬੇ ਨੇ ਗੱਲਾਂ ਕਹੀਆਂ ਸੀ, ਕਹਿੰਦੇ ਵੀ ਤੇਰੇ ਕੰਮ ਦਾ ਨਹੀਂ ਜਨੇਊ, ਇਹ ਕਿਸੇ ਕੰਮ ਦਾ ਨਹੀਂ, ਕੋਈ ਕੰਮ ਆਉਂਦਾ? ਜਨੇਊ ਪਾਉਣਾ ਸਤਿਗੁਰ ਕਹਿੰਦੇ ਤੇ ਮਨ ਨੂੰ ਪਾ ਆਪਦੇ ਨੂੰ, ਦਇਆ ਲਿਆ ਇਹਦੇ ਵਿੱਚ, ਸੰਤੋਖ ਲੈ ਕੇ ਆ, ਜਤ ਸਤ ਸਮਝਾ ਇਹਨੂੰ ਕਹਿੰਦੇ, ਸੰਤੋਖ ਸਬਰ ਲਿਆ ਕਹਿੰਦੇ ਜ਼ਿੰਦਗੀ ਵਿੱਚ, ਤੈਨੂੰ ਸਬਰ ਨਹੀਂ ਹੈ।
ਇੱਦਾਂ ਦਾ ਕੁਝ ਚੱਲਦਾ ਸੀ ਜੀ। ਤੇ ਤਾਂ ਹੀ ਜਿਹੜਾ ਅਗਲੇ ਨੇ ਪਿੱਟ ਸਿਆਪਾ ਪਾਇਆ ਵੀ ਇਹ ਵਿਚਾਰਧਾਰਾਵਾਂ ਕਿੱਥੋਂ ਆ ਗਈਆਂ, ਵੀ ਸਾਡੀ ਤੇ ਜ਼ਿੰਦਗੀ ਵਿਚਾਰ ਨੇ ਖਰਾਬ ਕਰ ਦੇਣੀ ਇਸ ਨੇ, ਵੀ ਸਾਡਾ ਜਿਹੜਾ ਤੋਰੀ ਫੁਲਕਾ ਚੱਲਦਾ ਸੀ, ਵੀ ਸਾਡਾ ਬਾਹਰੀ ਢਿੱਡ ਵੀ ਭਰਦਾ ਸੀ ਤੇ ਮਨ ਦੀਆਂ ਖੁਰਾਕਾਂ ਵੀ ਪੂਰੀਆਂ ਹੁੰਦੀਆਂ ਸੀ ਸਾਡੀਆਂ, ਵੀ ਮਨ ਜੋ ਗੰਦਾ ਮੰਦਾ ਚਾਹੁੰਦਾ ਸੀ ਧਰਮ ਦੇ ਨਾਂ ਤੇ ਕਰਦੇ ਸੀ ਅਸੀਂ। ਇਹ ਕੁਝ ਚੱਲਦਾ ਸੀ ਜੀ ਇੱਥੇ। ਤੇ ਮਾਫੀ ਮੰਗਾਂ, ਤੇ ਇਹ ਵਿਚਾਰਧਾਰਾ ਉਹਨਾਂ ਦੀ ਨਹੀਂ ਹੈ। ਇੱਥੇ ਸਾਡੇ ਸਮਾਜ ਵਿੱਚ ਵੀ ਸਾਧ ਸੰਗਤ ਬਹੁਤ ਭੁਲੱਕੜ ਲੋਕ ਅੱਜ ਵੀ ਹੈਗੇ ਆ। ਅੱਜ ਵੀ ਸੰਗਤ ਜੀ ਤੁਹਾਨੂੰ ਪਤਾ ਹੀ ਆ, ਹੋਰਾਂ ਦੀ ਆਪਾਂ ਨਾ ਗੱਲ ਕਰੀਏ, ਸਿੱਖ ਜਗਤ ਵਿੱਚ ਵੀ ਜਿਹੜੇ ਬਾਬੇ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਆੜਾਂ 'ਚ ਡੇਰੇ ਬਣਾਏ ਨਾ ਜਿਨ੍ਹਾਂ ਨੇ, ਸਿਰਫ ਗੱਲਾਂ ਬਾਹਰ ਨਹੀਂ ਨਿਕਲਦੇ, ਕਹਿੰਦੇ ਬਲਾਤਕਾਰੀ ਕੇਸ ਉਹਨਾਂ ਦੇ ਵੀ ਚੱਲਦੇ ਆ, ਗੱਲਾਂ ਨਹੀਂ ਬਾਹਰ ਆਉਂਦੀਆਂ। ਜਿੱਥੇ ਸਾਧ ਸੰਗਤ ਜੀ ਸਾਡੇ ਲੋਕ ਧੀਆਂ ਬੇਟੀਆਂ ਨੂੰ ਛੱਡ ਕੇ ਆਉਂਦੇ ਨੇ ਨਾ, ਹੁਣ ਫਰਕ ਪਿਆ ਥੋੜ੍ਹਾ ਜਿਹਾ, ਤੇ ਲੱਗ ਨਹੀਂ ਰਿਹਾ ਅੱਜ ਵੀ ਡਰ ਹੋਣਾ ਚਾਹੀਦਾ ਇਹਨਾਂ ਤੋਂ। ਜਿਨ੍ਹਾਂ ਦੇ ਡੇਰਿਆਂ 'ਚ ਸਾਧ ਸੰਗਤ ਜੀ ਆਪਣੀਆਂ ਧੀਆਂ ਬੇਟੀਆਂ ਛੱਡ ਕੇ ਆਉਂਦੇ ਆ, ਪਤਾ ਹੀ ਆ ਤੁਹਾਨੂੰ ਧਰਮ ਦੇ ਨਾਂ ਤੇ ਸੰਗਤ ਜੀ ਕੀ ਕੁਝ ਕਰਦੇ ਸ਼ੋਸ਼ਣ। ਇਹ ਸੋਚਾਂ ਉਹਨਾਂ ਦੀਆਂ ਸੀ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੇ ਰੋਕਿਆ ਸੀ ਕਦੇ। ਜਿਹਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਨਾ, ਕਹਿੰਦੇ ਬਹੁਤ ਭੈੜੇ ਦਾਨ ਲੈਣਾ ਤੂੰ, ਕਹਿੰਦੇ ਵੀ ਪਰਿਵਾਰ ਵੀ ਦਾਨ ਲੈ ਲੈਣਾ, ਕਹਿੰਦੇ ਤੂੰ ਧਰਮ ਦੇ ਨਾਂ ਤੇ ਪਰਿਵਾਰ ਵੀ ਦਾਨ ਮੰਗ ਲੈਣਾ, ਬੇਟੀ ਦਾਨ ਕਰਾਉਣਾ, ਕਹਿੰਦੇ ਅਸ ਦਾਨ ਗੱਜ ਦਾਨ ਸੇਜਾ ਨਾਰੀ ਭੂਮ ਦਾਨ, ਸੇਜਾ ਨਾਰੀ। ਵਿਆਹ ਤੋਂ ਪਹਿਲਾਂ ਸੰਗਤ ਜੀ ਲੜਕੀ ਦੇ ਦਾਨ ਲੈਣਾ ਕਹਿੰਦੇ ਤੂੰ, ਸੇਜਾ ਨਾਰੀ। ਇਹ ਦਾਨ ਬਹੁਤ ਭੈੜੇ ਗੁਰੂ ਨਾਨਕ ਸਾਹਿਬ ਕਹਿੰਦੇ ਤੇਰੇ। ਉੱਦਾਂ ਤੂੰ ਜਨੇਊ ਪਹਿਨਿਆ ਹੋਇਆ, ਉੱਦਾਂ ਕਹਿੰਦਾ ਵੀ ਮੈਂ ਧਰਮੀ ਬਹੁਤ ਵੱਡਾ ਵਾਂ, ਤੇ ਕੱਲੀ ਫੇਰ ਕਹਿੰਦਾ ਉਹਨਾਂ ਦੀ ਗੱਲ ਨਹੀਂ ਇੱਥੇ ਹੋ ਰਹੀ। ਇੱਥੇ ਆਪਣੇ ਵਾਲਿਆਂ 'ਚ ਵੀ ਵੇਖਿਆ ਕਰੋ ਵੀ ਇੱਦਾਂ ਦੀਆਂ ਹਰਕਤਾਂ ਤਾਂ ਨਹੀਂ ਹੋ ਰਹੀਆਂ, ਵੀ ਇੱਦਾਂ ਦੇ ਹੈ ਤਾਂ ਨਹੀਂ ਇੱਥੇ।
ਮਾਫੀ ਮੰਗਾਂ ਸਾਧ ਸੰਗਤ ਜੀ, ਗੱਲਾਂ ਨਾ ਬਹੁਤ ਨਿਕਲ ਜਾਂਦੀਆਂ ਨੇ, ਗੱਲ ਬੜੀ ਛੇਤੀ ਨਿਕਲਦੀ ਆ, ਹੋਰ ਪਾਸੇ ਜਾ ਵੜਦੀਆਂ ਗੱਲਾਂ। ਤੇ ਜਿਹੜੇ ਇਹ ਰੌਲੇ ਸੰਗਤ ਜੀ, ਇੱਕ ਵਾਰੀ ਨਾ ਸਾਨੂੰ ਦਿਮਾਗ ਦੇ ਨਾਲ ਸੋਚਣਾ ਪੈਣਾ ਵਾ। ਜਦੋਂ ਸਹਿਜ ਸੁਭਾਅ ਗੱਲਾਂ ਨਹੀਂ ਮੂੰਹੋਂ ਨਿਕਲ ਜਾਂਦੀਆਂ ਵੀ ਫਲਾਣੇ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਣਾ, ਫਲਾਣੇ ਬਾਬਾ ਜੀ ਦੀ ਕਿਰਪਾ ਨਾਲ ਬੱਚਾ ਹੋ ਗਿਆ, ਲੜਕਾ ਹੋ ਗਿਆ। ਗੱਲਾਂ ਕਿੱਧਰ ਜਾਂਦੀਆਂ ਜੀ ਇਹ? ਥੋੜ੍ਹੀ ਜਿਹੀ ਸੋਚਣ ਸ਼ਕਤੀ ਵਧਾਈਏ ਆਪਦੀ ਵੀ ਰੱਬੀ ਸ਼ੁਕਰਾਨੇ ਨੂੰ ਸਾਧ ਸੰਗਤ ਜੀ, ਰੱਬ ਦੇ ਜਿਹੜਾ ਸ਼ੁਕਰਾਨਾ ਕਰਨਾ ਸੀ ਤੇ ਕ੍ਰੈਡਿਟ ਬਾਬੇ ਨੂੰ ਦੇਤਾ ਸੀ, ਫਲਾਣੇ ਬਾਬਾ ਦੀ ਕਿਰਪਾ ਨਾਲ। ਸਾਧਾਂ ਕੋਲ ਨਹੀਂ ਜਾਂਦੇ, ਭਲੇ ਮਾਨਸ ਨਹੀਂ ਹੈਗੇ ਉਹ ਵੀ ਇਦਾਂ ਹੀ ਤੋਰ ਦੇਣ। ਨਰਾਇਣੂ ਮਹੰਤਾਂ ਵਰਗੀਆਂ ਸੰਗਤ ਜੀ ਚਾਲਾਂ ਨੇ ਇਹਨਾਂ ਸਾਧਾਂ ਦੀਆਂ। ਪੜ੍ਹਦੇ ਹੋ ਨਾ ਇਤਿਹਾਸ, ਸਾਕਾ ਨਨਕਾਣਾ ਵਾਪਰਿਆ ਜਦੋਂ ਨਰਾਇਣੂ ਮਹੰਤ ਸੀ ਨਾ ਜਿਹੜਾ, ਸਾਧ ਸੰਗਤ ਇਤਿਹਾਸ ਪੜ੍ਹ ਸਕਦੇ ਹੋ। ਸਾਕਾ ਨਨਕਾਣਾ ਕੀ ਸੀਗਾ ਪੜ੍ਹਿਆ ਹੋਵੇਗਾ ਤੁਸੀਂ। ਸਿੰਧੀ ਪਰਿਵਾਰ ਦੇ ਵਿੱਚੋਂ ਜੱਜ ਆਇਆ ਸੀ ਨਾ ਉਹਦੇ ਕੋਲੇ, ਗੁਰਦੁਆਰਾ ਸਾਹਿਬ ਆਪਾਂ ਬਹੁਤ ਪਹਿਲਾਂ ਵੀ ਸਾਂਝ ਪਾਈ ਇਤਿਹਾਸ ਨਾਲ। ਆਪਣੀ ਧੀ ਦੀ ਬੇਪਤੀ ਕਰਵਾ ਗਿਆ ਸੀ ਉਹ ਨਨਕਾਣਾ ਸਾਹਿਬ ਚੋਂ, ਇਤਿਹਾਸ ਪੜ੍ਹ ਸਕਦੇ ਹੋ। ਤੇ ਉਹ ਜਵਾਨ ਧੀ ਸੰਗਤ ਜੀ 15 ਕੁ ਸਾਲ ਦੀ, ਉਹ ਕਹਿੰਦਾ ਵੀ ਇੱਕ ਰਾਤ ਹੀ ਰਹਿਣਾ ਮੈਂ ਇੱਥੇ, ਵੀ ਮੱਥਾ ਟੇਕਣ ਵਾਸਤੇ ਆਇਆ। ਤੇ ਇਦਾਂ ਦਾ ਸਾਧ ਸੰਗਤ ਜੀ ਕੁਝ ਕੀਤਾ ਉਸ ਬੱਚੀ ਨਾਲ ਇਹਨਾਂ ਨੇ, ਨਰਾਇਣੂ ਮਹੰਤ ਨੇ। ਤੇ ਉਲਾਮਾ ਦਿੱਤਾ ਸੀ ਉਹਨਾਂ ਨੇ, ਫਿਰ ਸਿੱਖਾਂ ਨੂੰ ਉਲਾਮਾ ਦਿੱਤਾ ਸੀ ਉਸਨੇ, ਧੀ ਨੇ। ਕਹਿੰਦੀ ਵੀ ਆਈ ਸੀ ਆਪਣੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਮੈਂ, ਤੇ ਇੱਜ਼ਤ ਕਹਿੰਦੀ ਮੈਂ ਲੀਰੋ ਲੀਰ ਕਰਾ ਕੇ ਜਾ ਰਹੀ ਹਾਂ। ਤੇ ਅੱਜ ਵੀ ਸਾਧ ਸੰਗਤ ਜੀ ਦੇਖ ਲਓ, ਜਿੰਨੇ ਆ ਆਪਣਾ ਬਾਬੇ ਨੇ ਨਾ ਡੇਰੇ ਖੋਲ੍ਹੇ ਜਿਨ੍ਹਾਂ ਨੇ, ਕਿਸੇ ਵੀ ਸਾਧ ਸੰਗਤ ਜੀ ਡੇਰੇ ਦੇ ਵਿੱਚ ਵੇਖ ਲਿਓ, ਸਾਕਾ ਨਨਕਾਣਾ ਨਾ ਫੇਰ ਆ ਜਾਣਾ ਹੋਣਾ ਫਰਵਰੀ ਮਹੀਨੇ ਚ, 2 ਮਹੀਨਿਆਂ ਨੂੰ ਫੇਰ ਆ ਜਾਣਾ। ਕਿਸੇ ਵੀ ਪੰਜਾਬ ਦਾ ਡੇਰਾ ਕੋਈ ਵਿਖਾ ਦਿਓ ਵੀ ਉੱਥੇ ਜਿਹੜਾ ਸਾਕਾ ਨਨਕਾਣਾ ਸਾਹਿਬ ਉਹਨਾਂ ਨੇ ਮਨਾਇਆ ਹੋਵੇ, ਆਹ ਫਰਵਰੀ ਚ ਆ ਜਾਣਾ ਅੱਗੇ, ਮਨਾਉਂਦੇ ਨਹੀਂ ਉਹ।
ਫਰਵਰੀ ਮਹੀਨੇ 'ਚ ਫੇਰ ਆ ਜਾਣਾ ਦਿਨ ਸਾਕੇ ਨਨਕਾਣੇ ਦਾ, ਤੇ ਮਨਾਇਆ ਹੋਵੇ ਕਿਸੇ ਨੇ ਤਾਂ ਮੈਨੂੰ ਦੱਸ ਦਿਓ। ਕਿਉਂ? ਉਹਨਾਂ ਨੂੰ ਪਤਾ ਵੀ ਸਾਡੀਆਂ 20 ਹਰਕਤਾਂ ਨਰਾਇਣੂ ਦੇ ਨਾਲ ਰਲਦੀਆਂ ਨੇ। ਸਾਧੂ ਨੂੰ ਪਤਾ ਜੀ ਵੀ ਲੋਕਾਂ ਨੇ ਸਮਝ ਜਾਣਾ ਵੀ ਅਸੀਂ ਵੀ ਉਦਾਂ ਹੀ ਕਰਦੇ ਹਾਂ। ਦੇਖ ਲਿਓ ਤੁਸੀਂ। ਤੇ ਬਾਬਾ ਕਹਿੰਦਾ ਵੀ ਫੇਰ ਤੇਰਾ ਧਰਮੀ ਬਣੇ ਦਾ ਫਾਇਦਾ ਕੀ ਆ? ਇਹ ਵਿਚਾਰਾਂ ਸਾਧ ਸੰਗਤ ਜਦੋਂ ਹੁੰਦੀਆਂ ਨੇ ਨਾ, ਤੇ ਤਕਲੀਫਾਂ ਬਹੁਤ ਬੰਦਿਆਂ ਨੂੰ ਹੁੰਦੀਆਂ, ਧਰਮੀਆਂ ਨੂੰ ਵੀ। ਬਹੁਤੇ ਧਰਮੀਆਂ ਨੂੰ ਜਿਹੜਾ ਤਕਲੀਫਾਂ ਹੁੰਦੀਆਂ, ਅਗਲਾ ਕਹਿੰਦਾ ਵੀ ਰੌਲਾ ਪਾਉਂਦੇ, ਵੀ ਲੜਾਈਆਂ ਆਪਦੀਆਂ ਨਹੀਂ ਲੋਟ ਆਉਂਦੀਆਂ। ਤੇ ਜਿਹੜੀ ਲੜਾਈ ਪਈ ਆ ਸੰਗਤ ਜੀ, ਉਹਨੂੰ ਆਪਾਂ ਸਾਫ਼ ਕਰਨੇ ਆ ਵੀ ਇਹ ਗੰਦ ਪਾਇਆ ਨਾ ਨਿਕਲੇ ਇੱਥੋਂ। ਬਹੁਤ ਕਹਿੰਦੇ ਆ ਜੀ ਵੀ ਤੁਸੀਂ ਤੇ ਆਪਸ ਵਿੱਚ ਹੀ ਲੜੀ ਜਾਂਦੇ ਹੋ। ਆਪਸ ਵਿੱਚ ਨਹੀਂ ਲੜਦੇ ਅਸੀਂ, ਸੱਚ ਦੀ ਜਿਹੜੀ ਸੰਗਤ ਜੀ ਇਹ ਲੜਾਈ ਆ। ਸੱਚ ਜਿਹੜਾ ਝੂਠ ਨੂੰ ਬਾਹਰ ਕੱਢ ਰਿਹਾ, ਜਿਹੜਾ ਝੂਠ ਫੈਲਿਆ ਨਾ ਉਹਨੂੰ ਬਾਹਰ ਕੱਢ ਰਹੇ ਆਪਾਂ।